ਸਰਕਾਰੀ ਬੱਸਾਂ ਵਿੱਚ ਸਫ਼ਰ ਕਰਨ ਵਾਲੇ ਲੋਕਾਂ ਨੂੰ ਫਿਲਹਾਲ ਮੁਸੀਬਤਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਤੁਹਾਨੂੰ ਦੱਸ ਦਈਏ ਕਿ ਪੰਜਾਬ ਰੋਡਵੇਜ਼ ਪਨਬੱਸ ਕੰਟਰੈਕਟ ਵਰਕਰ ਯੂਨੀਅਨ ਵਾਲੇ ਪਾਸੋਂ ਪੰਜਾਬ ਸਰਕਾਰ ਦੇ ਖਿਲਾਫ ਲਗਾਤਾਰ ਪ੍ਰਦਰਸ਼ਨ ਜਾਰੀ ਹੈ। ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ, ਤੁਸੀਂ ਦੇਖ ਸਕਦੇ ਹੋ ਕਿ ਜਿਹੜੇ ਪ੍ਰਦਰਸ਼ਨਕਾਰੀ ਨੇ, ਉਹ ਲਗਾਤਾਰ ਪੰਜਾਬ ਸਰਕਾਰ ਦੇ ਖਿਲਾਫ ਪ੍ਰਦਰਸ਼ਨ ਕਰਦੇ ਨਜ਼ਰ ਆ ਰਹੇ ਨੇ। ਉਹਨਾਂ ਦਾ ਕਹਿਣਾ ਕਿ ਪੰਜਾਬ ਸਰਕਾਰ ਵੱਲੋਂ ਜਿਹੜੀਆਂ ਮੰਗਾਂ ਮੰਨੀਆਂ ਗਈਆਂ ਸੀਗੀਆਂ, ਉਹ ਲਿਖਤੀ ਵਿੱਚ ਨਹੀਂ ਦਿੱਤੀਆਂ ਜਾ ਰਹੀਆਂ, ਜਿਸ ਕਰਕੇ ਉਹਨਾਂ ਵੱਲੋਂ ਲਗਾਤਾਰ ਪ੍ਰਦਰਸ਼ਨ ਜਾਰੀ ਕੀਤਾ ਗਿਆ। ਪ੍ਰਦਰਸ਼ਨਕਾਰੀਆਂ ਦਾ ਕਹਿਣਾ, ਜਦੋਂ ਤੱਕ ਸਰਕਾਰ ਲਿਖਤੀ ਰੂਪ ਦੇ ਵਿੱਚ ਉਹਨਾਂ ਦੀ ਮੰਗਾਂ ਨਹੀਂ ਮੰਨੇਗੀ, ਉਦੋਂ ਤੱਕ ਹੜਤਾਲ ਇਦਾਂ ਹੀ ਜਾਰੀ ਰਹੇਗੀ। ਆਓ ਸੁਣਦੇ ਹਾਂ ਕੀ ਕਹਿਣਾ ਪ੍ਰਦਰਸ਼ਨਕਾਰੀਆਂ ਦਾ ਇਸ ਪ੍ਰਦਰਸ਼ਨ ਦੇ ਦੌਰਾਨ। ਲੱਕੀ ਸਰੋਜ, KRT news, Pathankot.
ਮੈਂ ਪਠਾਨਕੋਟ ਡਿਪੂ ਤੋਂ ਪ੍ਰਧਾਨ ਹਾਂ ਜੋਗਿੰਦਰਪਾਲ ਲਵਲੀ। ਸਾਡੀ ਜਥੇਬੰਦੀ ਦਾ ਨਾਮ ਪੰਜਾਬ roadways Punbus PRTC contract worker union Punjab 25/11। ਅੱਜ ਦਾ ਜਿਹੜਾ ਮੁੱਦਾ, ਇੱਕ 13 ਤਰੀਕ ਨੂੰ ਮੀਟਿੰਗ ਹੋਈ ਸਾਡੀ ਪੰਜਾਬ ਸਰਕਾਰ ਨਾਲ, ਇੱਕ ਮੀਟਿੰਗ ਹੋਈ ਸਾਡੀ 14 ਨਾਲ ਤੇ ਇੱਕ ਕੱਲ੍ਹ 15 ਤਰੀਕ ਨੂੰ ਮੀਟਿੰਗ ਹੋਈ ਹੈ। ਜਿਹੜੀ 15 ਤਰੀਕ ਨੂੰ ਮੀਟਿੰਗ ਹੋਈ ਆ, ਉਹਦੇ ਵਿੱਚ ਸਹਿਮਤੀ ਬਣੀ ਹੈ ਸਾਡੀ। ਸਹਿਮਤੀ ਬਣੀ ਵੀ ਜਿਹੜੇ ਆਊਟਸੋਰਸ ਵਾਲੇ ਮੁਲਾਜ਼ਮ ਆ, ਉਹਨਾਂ ਨੂੰ ਕੰਟਰੈਕਟ ਤੇ ਕਰਨ ਦੀ। ਦੂਜੀ ਸਹਿਮਤੀ ਸਾਡੀ ਇਹ ਬਣੀ ਆ ਵੀ ਜਿਹੜੇ ਮੁਲਾਜ਼ਮ ਕੱਢੇ ਹੋਏ ਉਹਨਾਂ ਨੂੰ ਬਹਾਲ ਕਰਨ ਦੀ। ਤੀਜੀ ਸਹਿਮਤੀ ਸਾਡੀ ਇਹ ਬਣੀ ਆ ਵੀ ਜਿਹੜੀਆਂ ਕਿਲੋਮੀਟਰ ਗੱਡੀਆਂ, ਸਭ ਤੋਂ ਵੱਡਾ ਕੁਹਾੜਾ ਸਾਡੇ ਸਿਰ ਤੇ ਆਉਂਦਾ ਬਾਰ-ਬਾਰ, ਕਿਲੋਮੀਟਰ ਗੱਡੀਆਂ ਦਾ ਜਿਹੜਾ ਟੈਂਡਰ ਰੱਦ ਕਰਨ ਦੀ, ਖਤਮ ਕਰਨ ਦੀ ਬਣੀ ਆ। ਚੌਥੀ ਡਿਮਾਂਡ ਸਾਡੀ ਇਹ ਸੀ ਵੀ ਜਿਹੜੇ EPF, EPFEI ਆ, EC, PPS ਤੇ ਨਾਲ ਹੀ ਸਾਡੀ ਜਿਹੜੀ ਸਿਕਿਉਰਟੀਆਂ ਲੈ ਕੇ ਜਿਹੜੇ ਠੇਕੇਦਾਰ ਭੱਜ ਗਏ ਨੇ, ਉਹ ਸਿਕਿਉਰਟੀਆਂ ਦੇਣ ਸੰਬੰਧੀ ਚਾਰ ਮੰਗਾਂ ਤੇ ਸਾਡੀ ਜਿਹੜੀ ਸਹਿਮਤੀ ਹੋਈ ਸੀ ਪੰਜਾਬ ਸਰਕਾਰ ਨਾਲ। ਤੇ ਉਹ ਚਾਰ ਮੰਗਾਂ ਦੇ ਵਿੱਚ ਜਿਹੜੀ ਆਊਟਸੋਰਸ ਦੀ ਮੁਲਾਜ਼ਮ ਦੀ ਮੰਗ ਸੀ, ਜਿਹੜੀ ਆਊਟਸੋਰਸ ਨੂੰ ਕੰਟਰੈਕਟ ਤੇ ਕਰਨ ਦੀ, ਉਹ ਮੰਗ ਮੀਟਿੰਗ ਜਿਹੜੀ ਮੰਗਲਵਾਰ ਨੂੰ ਹੋਣੀ ਸੀ ਸਾਡੀ। ਪਰ ਜਿਹੜੀਆਂ ਤਿੰਨ ਮੰਗਾਂ ਉਹ ਵਿਭਾਗ ਜਿਹੜੇ ਡਾਇਰੈਕਟਰ ਸੇ ਟਰਾਂਸਪੋਰਟ ਸੈਕਟਰੀ ਇਹ ਮੰਗਾਂ ਸਾਰੀਆਂ ਆਪ ਲਾਗੂ ਕਰ ਸਕਦੇ ਨੇ। ਪਰ ਇੱਥੇ ਸਹਿਮਤੀ ਬਣੀ ਵੀ ਅਸੀਂ ਜਿਹੜਾ ਪੱਤਰ ਲੈ ਕੇ ਇੱਕ ਵਾਰ ਜਾਣਾ, ਕਿਉਂਕਿ ਜਦੋਂ ਦੀ ਆਮ ਆਦਮੀ ਪਾਰਟੀ ਸਰਕਾਰ 3.5 ਸਾਲ ਹੋ ਗਿਆ ਹੋਂਦ ਵਿੱਚ ਆਈ ਨੂੰ, 151, 52 ਮੀਟਿੰਗਾਂ ਹੋਈਆਂ, 151, 52 ਮੀਟਿੰਗਾਂ ਜਿਹੜੀਆਂ ਉਹ ਬੇਸਿੱਟਾ ਨਿਕਲੀਆਂ ਨੇ। ਹੁਣ ਜੇ ਅੱਜ ਵੀ ਅਸੀਂ ਇਸ ਮੁੱਦੇ ਤੇ ਗੱਲ ਨਹੀਂ ਕਰਦੇ ਤੇ ਫਿਰ ਅੱਜ ਵੀ ਜਿਹੜੀ ਉਹ ਸਮਝ ਲਓ ਵੀ ਜਿੰਨੀਆਂ ਵੀ ਮੀਟਿੰਗਾਂ ਹੋਈਆਂ ਬੇਸਿੱਟਾ ਨਿਕਲੀਆਂ ਪਹਿਲੀਆਂ ਵੀ। ਹੁਣ ਸਰਕਾਰ ਨੂੰ ਬੇਨਤੀ ਆ, ਸਾਡੇ ਮੁਲਾਜ਼ਮਾਂ ਦੀ ਮੰਗ ਇਹ ਆ ਵੀ ਜਿਹੜੀਆਂ ਮੰਗਾਂ ਸਾਡੀਆਂ ਮੁਲਾਜ਼ਮਾਂ ਦੀ ਮੰਗਣ ਯੋਗ ਨੇ, ਉਹ ਜਿਹੜਾ ਮਹਿਕਮਾ ਉਹਨਾਂ ਨੂੰ ਕਰ ਸਕਦਾ ਲਾਗੂ, ਉਹ ਲੈਟਰ ਸਾਡੇ ਕੋਲ ਜਾਰੀ ਕਰੇ। ਜਿੱਦਣ ਸਰਕਾਰ ਜਾਂ ਸਾਡਾ ਡਾਇਰੈਕਟਰ ਸੇ ਟਰਾਂਸਪੋਰਟ ਉਹ ਪੱਤਰ ਜਾਰੀ ਕਰ ਦਿੰਦਾ, ਉਹ ਜਿਹੜੀ ਸੇਵਾ ਅਸੀਂ ਨਿਰੰਤਰ ਚਲਾ ਦਾਂਗੇ। ਜੇ ਸਾਡੇ ਤੇ ਉਹ ਪੱਤਰ ਜਾਰੀ ਨਹੀਂ ਕਰਦਾ ਤੇ ਨਿਰੰਤਰ ਇਦਾਂ ਜਿਹੜੀ ਰਾਤ ਉਹ ਚੱਲਦੇ ਹੀ ਰਹਿਣਗੇ, ਭਾਵੇਂ ਇੱਕ ਦਿਨ ਲੱਗੇ, ਭਾਵੇਂ 2 ਦਿਨ ਲੱਗੇ, ਭਾਵੇਂ 4 ਦਿਨ ਲੱਗੇ।
ਤੁਹਾਡੇ ਕਹਿਣ ਦਾ ਮਤਲਬ ਹੈ ਕਿ ਕੁਝ ਮੰਗਾਂ ਤੁਹਾਡੀਆਂ ਮੰਨੀਆਂ ਗਈਆਂ, ਸਹਿਮਤੀ ਹੋਈ ਆ। ਉਹ ਕਿੰਨੀਆਂ ਮੰਗਾਂ ਹੈਗੀਆਂ ਨੇ ਜਿਨ੍ਹਾਂ ਤੇ ਸਹਿਮਤੀ ਹੋਈ ਹੈਗੀ ਆ ਔਰ ਉਹ ਤੁਹਾਨੂੰ ਰਿਟਰਨ ਦੇ ਵਿੱਚ ਚਾਹੀਦਾ?
ਜੀ, ਜਿਹੜੀਆਂ ਮੰਗਾਂ ਤੇ ਸਹਿਮਤੀ ਹੋਈ ਆ, ਉਹ ਸਾਡੇ ਸੂਬਾ ਪ੍ਰਧਾਨ ਨੇ ਕੱਲ ਪਾਤਾ ਸੀ ਸਾਰਾ, ਉਹ ਸਾਰੇ ਪੂਰੇ ਪੰਜਾਬ, ਪੂਰੇ ਆਲ ਵਰਲਡ ਨੂੰ ਪਤਾ ਲੱਗ ਗਿਆ। ਪਰ ਬੇਨਤੀ ਆ ਵੀ ਅਸੀਂ ਉਹ ਸਹਿਮਤਾ ਦੇ ਲੈਟਰ ਪੈਡ ਤੇ ਜੋ ਵੀ ਸਰਕਾਰ ਸਾਨੂੰ ਲਿਖ ਕੇ ਦੇਵੇ, ਜੇ ਇੱਥੋਂ ਤੱਕ ਉਹ ਲਿਖ ਕੇ ਨਹੀਂ ਦਿੱਤੀ, ਉਦੋਂ ਤੱਕ ਸਾਡਾ ਧਰਨਾ ਜਿਹੜਾ ਸੰਪੂਰਨ ਚੱਲਦਾ ਰਹੂਗਾ। ਜਿਸ ਦਿਨ ਵੀ ਸਾਨੂੰ ਉਹ ਲਿਖ ਕੇ ਪੱਤਰ ਦੇ ਦਿੰਦੇ ਆ, ਅਸੀਂ ਉਸੇ ਵੇਲੇ ਜਿਹੜਾ ਉਹ ਹੜਤਾਲ ਨੂੰ ਜਾਰੀ ਨਿਰੰਤਰ ਚਲਾ ਲਾਂਗੇ ਜੀ।
ਨਾਲ
ਮੇਰਾ ਨਾਮ ਵਿਜੇ ਕੁਮਾਰ ਆ ਔਰ ਮੈਂ ਪਠਾਨਕੋਟ ਡਿਪੂ ਦੇ ਵਿੱਚ ਕੈਸ਼ੀਅਰ ਦੇ ਅਹੁਦੇ ਤੇ ਕੰਮ ਕਰਦਾ ਪਿਆ ਜੀ। ਤੇ ਰਹਿ ਗਈ ਗੱਲ ਜਿਹੜੀ ਸਰਕਾਰ ਨਾਲ ਵਾਰ-ਵਾਰ ਮੀਟਿੰਗਾਂ ਕਰਦੇ, ਬੇਸਿੱਟਾ ਮੀਟਿੰਗਾਂ ਜਿਹੜੀਆਂ ਉਹ ਨਿਕਲਦੀਆਂ ਪਈਆਂ ਨੇ, ਬੇਸਿੱਟਾ ਮੀਟਿੰਗਾਂ ਜਿਹੜੀਆਂ ਉਹ ਨਿਕਲਦੀਆਂ ਪਈਆਂ ਨੇ। ਦੇਖੋ ਜੀ, ਤੁਸੀਂ ਲਗਾਤਾਰ ਦੇਖਦੇ ਹੋਵੋਗੇ ਆਪ ਜੀ ਦੇ ਮਾਧਿਅਮ ਰਾਹੀਂ ਕਈ ਵਾਰ ਆਪਾਂ ਚੈਨਲਾਂ ਦੇ ਉੱਤੇ, ਨਿਊਜ਼ ਚੈਨਲਾਂ ਦੇ ਉੱਤੇ ਵਾਰ-ਵਾਰ ਦੱਸ ਚੁੱਕੇ ਹਾਂ ਵੀ ਸਰਕਾਰ ਜਿਹੜੀ ਆ ਵਾਰ-ਵਾਰ ਸਾਡੇ ਨਾਲ ਮੀਟਿੰਗਾਂ ਕਰਦੀ ਹੈ, ਪਰ ਕੋਈ ਸਿੱਟਾ ਨਹੀਂ ਕੱਢਦੀ। ਜਿਹੜੀ ਸਾਡੀ ਕੱਲ੍ਹ ਦੀ ਮੀਟਿੰਗ ਹੋਈ ਆ, ਉਹਦੇ ਵਿੱਚ ਸਾਫ਼ ਤੇ ਸਪਸ਼ਟ ਸ਼ਬਦਾਂ ਦੇ ਵਿੱਚ ਕਿਹਾ ਗਿਆ ਸਰਕਾਰ ਵੱਲੋਂ ਵੀ ਜਿਹੜੀਆਂ ਸਾਡੀਆਂ ਤਿੰਨ ਮੰਗਾਂ ਤੇ ਸਹਿਮਤੀ ਜਤਾਈ ਆ, ਕਿਲੋਮੀਟਰ ਸਕੀਮ ਬੱਸਾਂ ਰੱਦ ਕਰਨ ਦੀ ਜਾਂ ਆਪਣੇ ਕੱਢੇ ਹੋਏ ਮੁਲਾਜ਼ਮ ਜਿਹੜੇ ਆ ਉਹਨਾਂ ਨੂੰ ਬਹਾਲ ਕਰਨ ਦੀ, ਇਹਨਾਂ ਜਿਹੜੀਆਂ ਮੰਗਾਂ ਦੇ ਉੱਤੇ ਸਹਿਮਤੀ ਆ, ਸਿਰਫ ਸਹਿਮਤੀ ਜਤਾਈ ਆ, ਸਿਰਫ ਸਾਨੂੰ ਲਿਖਤੀ ਕੋਈ ਪੱਤਰ ਜਾਰੀ ਨਹੀਂ ਕੀਤਾ। ਅਸੀਂ ਸਰਕਾਰ ਕੋਲ ਮੰਗ ਕਰਦੇ ਹਾਂ ਵੀ ਜੇ ਕੋਈ ਜਿਹੜੀਆਂ ਗੱਲਾਂ ਉਹਨਾਂ ਨੇ ਬੋਲ ਕੇ ਗਈਆਂ ਵਾ, ਉਹ ਸਾਨੂੰ ਲਿਖਤੀ ਰੂਪ ਦੇ ਵਿੱਚ ਪੱਤਰ ਜਾਰੀ ਕਰ ਦੇਣ ਤੇ ਆਪਾਂ ਜਿਹੜੀ ਆ ਹੜਤਾਲ ਆਪਾਂ ਜਿਹੜੀ ਉਹ ਕਰਨਾ ਨਹੀਂ ਚਾਹੁੰਦੇ। ਹੜਤਾਲ ਜਿਹੜੀ ਉਹ ਸਰਕਾਰ ਕਰਾ ਰਹੀ ਆ, ਕਿਉਂਕਿ ਤੁਸੀਂ ਵੇਖਦੇ ਹੋਵੋਗੇ ਵੀ ਆਪਾਂ ਕਈ ਵਾਰ ਇਹਨਾਂ ਦੇ ਰੱਖੜੀ ਤੋਂ ਇੱਕ ਦਿਨ ਪਹਿਲਾਂ ਦੀ ਗੱਲ ਆ ਜੀ, 8/8/2025 ਦੀ ਗੱਲ ਆ, ਆਪਾਂ 2 ਘੰਟੇ ਲਈ ਇੱਕ ਹੜਤਾਲ ਦਾ ਨੋਟਿਸ ਦਿੱਤਾ ਸੀ ਤੇ 2 ਘੰਟੇ ਜਿਹੜਾ ਵਾ ਡਿਪੂ ਵੀ ਬੰਦ ਕੀਤਾ ਸੀਗਾ। ਮਤਲਬ ਪੂਰੇ ਪੰਜਾਬ ਦੇ ਡਿਪੂ ਜਿਹੜੇ ਆ ਉਹ ਬੰਦ ਹੋਏ ਸੀਗਾ। ਉਹ ਮਸਲਾ ਕੀ ਸੀ? ਮਸਲਾ ਸੀ 1 ਕਿਲੋਮੀਟਰ ਸਕੀਮ ਬੱਸਾਂ ਰੱਦ ਕਰਨ ਦਾ, ਤਨਖਾਹਾਂ ਪੈਣ ਦਾ। ਨਾ ਤੇ ਉਹ ਜਿਹੜਾ ਮਸਲਾ ਕਿਲੋਮੀਟਰ ਸਕੀਮ ਦਾ ਜਿਹੜਾ ਵਾ ਉਹ ਬੰਦ ਹੋਇਆ ਔਰ ਨਾ ਹੀ ਅੱਜ ਤੱਕ ਦੀ ਅੱਜ ਦੀ ਡੇਟ ਤੱਕ ਇਹਨਾਂ ਵਰਕਰਾਂ ਦੀ ਜਿਹੜੀਆਂ ਤਨਖਾਹਾਂ ਨਹੀਂ ਪਈਆਂ। ਉਹ ਜਿਹੜੇ ਕੰਮ ਜਿਹੜੇ ਆ ਸਾਰੇ ਉੱਦਾਂ ਦੇ ਉੱਦਾਂ ਹੀ ਖੜੇ ਨੇ। ਸਰਕਾਰ ਜਿਹੜੀ ਆ ਉਹ ਹੜਤਾਲ ਜਿਹੜੀ ਉਹ ਆਪ ਕਰਾਉਣਾ ਚਾਹੁੰਦੀ ਆ। ਇਹ ਸਾਰੇ ਮਸਲੇ।
ਕੀ ਨਾਮ ਹੈ ਤੁਹਾਡਾ?
ਦੇਖੋ ਜੀ, ਮੇਰਾ ਨਾਮ ਰਜੀਵ ਕੁਮਾਰ, ਮੈਂ ਪਠਾਨਕੋਟ ਡਿਪੂ ਤੋਂ ਐਜ਼ ਏ ਕੰਡਕਟਰ ਹਾਂ। ਸਾਡੀਆਂ ਕਾਫੀ ਸਮੇਂ ਤੋਂ ਮੰਗਾਂ ਲਟਕਦੀਆਂ ਆ ਰਹੀਆਂ। ਪੰਜਾਬ ਸਰਕਾਰ ਜਿਹੜੀ ਸਾਡੇ ਨਾਲ ਵਾਅਦੇ ਕਰਦੀ ਹੈ, ਮੀਟਿੰਗਾਂ ਕਰਦੀ ਹੈ, ਮੀਟਿੰਗਾਂ ਬੇਸਿੱਟਾ ਹੀ ਨਿਕਲਦੀਆਂ। ਸਾਨੂੰ ਮੂੰਹ ਜ਼ਬਾਨੀ ਕਹਿ ਦਿੰਦੇ ਆ ਕਿ ਅਸੀਂ ਜਿਹੜੇ ਤੁਹਾਡੇ CTC number ਆ ਉਹ ਪੱਕੇ ਕਰ ਦਾਂਗੇ, ਜਿਹੜੇ PC number ਆ ਉਹਨਾਂ ਨੂੰ ਆਪਾਂ ਰੈਗੂਲਰ ਕਰ ਦਾਂਗੇ, ਪਰ ਇਹ ਕੁਝ ਵੀ ਸਰਕਾਰ ਕਰਦੀ ਨਹੀਂ। ਇਸ ਕਰਕੇ ਸਾਡੇ ਬੰਦਿਆਂ ਦੇ ਵਿੱਚ ਰੋਸ ਹੈ ਕਿ ਸਾਨੂੰ ਜੋ ਵੀ ਦੇਣਾ ਉਹ ਰਿਟਰਨ ਦੇ ਵਿੱਚ ਦਿੱਤਾ ਜਾਏ। ਜਿਸ ਦਿਨ ਸਾਨੂੰ ਸਰਕਾਰ ਰਿਟਰਨ ਦੇ ਵਿੱਚ ਦੇ ਦੇਗੀ, ਉਸ ਟਾਈਮ ਅਸੀਂ ਹੜਤਾਲ ਚੁੱਕ ਦਾਂਗੇ। ਤੇ ਦੂਜੀ ਗੱਲ ਇਹ ਹੈ ਕਿ ਤਨਖਾਹ ਕੋਈ ਟਾਈਮ ਨਾਲ ਨਹੀਂ ਆਈ। ਜਦੋਂ ਦੀ ਭਗਵੰਤ ਮਾਨ ਦੀ ਸਰਕਾਰ ਆਈ ਆ, ਆਮ ਆਦਮੀ ਪਾਰਟੀ ਦੀ, ਸਾਨੂੰ ਪਹਿਲੀ ਤਰੀਕ ਦੀ ਬਜਾਏ 15 15 20 20 ਦਿਨ ਤਰੀਕ ਤੱਕ ਤਨਖਾਹਾਂ ਨਹੀਂ ਮਿਲਦੀਆਂ। 15,000 ਨਾਲ, 20,000 ਨਾਲ ਸਾਡਾ ਜਿਹੜਾ ਘਰ ਦਾ ਗੁਜ਼ਾਰਾ ਆ, ਉਹ ਬੜਾ ਮੁਸ਼ਕਲ ਹੈ। ਇਸ ਕਰਕੇ ਅਸੀਂ ਸਰਕਾਰ ਨੂੰ ਇੱਕ ਬੇਨਤੀ ਕਰਦੇ ਹਾਂ ਤੁਹਾਡੇ ਮਾਧਿਅਮ ਰਾਹੀਂ ਕਿ ਸਾਡੀਆਂ ਜਿਹੜੀਆਂ ਮੰਗਾਂ ਉਹ ਮੰਨੀਆਂ ਜਾਣ। ਸਾਨੂੰ 16 16 ਸਾਲ ਹੋ ਗਏ ਆ ਪੰਜਾਬ ਰੋਡਵੇਜ਼ ਪਨਬੱਸ ਵਿੱਚ ਕੰਮ ਕਰਦੇ ਹਾਂ ਤੇ ਸਾਨੂੰ ਰੈਗੂਲਰ ਕੀਤਾ ਜਾਏ ਤਾਂ ਜੋ ਅਸੀਂ ਆਪਣੇ ਪਰਿਵਾਰ ਦਾ ਚੰਗਾ ਪਾਲਣ ਪੋਸ਼ਣ ਕਰ ਸਕੀਏ।
One of the premium and prestigious professional institutes, providing a wide range of professional courses with 100% placement assistance. We are Sri Sai Group of Institutes.